समझा साहब पंजाब में काफ़ी जगह फ्लड आए थे तकरीबन जो पूरे राज्य को आपदा घोषित किया गया उसके बाद कई समाज सेवी संस्थाएं और यहाँ तक कि पंजाबी आर्टिस्ट जो है लोगों की मदद करने के लिए प्रभावित क्षेत्रों में पहुंच गए तो आप भी जाकर आए थे क्या कहना चाहोगे क्या हालात थे उस भाजी हालात तुम्हें पता ही है कि कुदरत कहर है सारे जिन्हें जोगे है एन जी ओ और ग्लोबल है ना खालसाइड ਹੋਰ ਬੜੇ ਦਾਨੀ ਸੱਜਣੇ ਸਾਡਾ ਕਲਾਕਾਰ ਭਾਈਚਾਰਾ ਉਹਨਾਂ ਨੇ ਸਾਰਿਆਂ ਨੇ ਹੈਲਪ ਕੀਤੀ ਔਰ ਮਦਦ ਕੀਤੀ ਹੈ ਰਾਸ਼ਨ ਜਿਨ੍ਹਾਂ ਨੂੰ ਕੋਲ ਨਹੀਂ ਸੀਗਾ ਉਹ ਤੇ ਪਹੁੰਚਾਇਆ ਔਰ ਬੋਰਡ ਦੀ ਸੇਵਾ ਕੀਤੀ ਹੈ ਹਨਾ ਬਾਲੀਵੁੱਡ ਆਰਟਿਸਟਾਂ ਨੇ ਵੀ ਹੈਨਾ ਜੱਸੀ ਭਾਜੀ ਨੇ ਔਰ ਸਾਰਿਆਂ ਨੂੰ ਕਹਿ ਕੇ ਘੁੱਗੀ ਭਾਜੀ ਆਪ ਜਾ ਕੇ ਦੌਰਾ ਕਰਦੇ ਰਹੇ ਔਰ ਕੀਤੀ ਜਿੱਤੀ ਜਿੱਤੀ ਚੀਜ਼ ਨਹੀਂ ਸੀ ਉਹਨਾਂ ਨੂੰ ਪ੍ਰੋਵਾਈਡ ਕਰਾਈ ਬਾਕੀ ਮहारा ਸੱਚੇ ਪਾਤਸ਼ਾਹ ਇਦਾਂ ਵੀ ਮੈਂ ਗੱਲ ਕਹਿੰਦਾ ਵੀ ਇਹ ਜਿਹੜੇ ਕੁਦਰਤ ਨਾਲ ਤੁਸੀਂ ਜਦੋਂ ਖੇਡਾਂ ਕਰਦੇ ਆਂ ਜਦੋਂ ਕੁਦਰਤ ਤੁਹਾਡੇ ਨਾਲ ਕਰਦੀ ਹੈ ਨਾ ਫਿਰ ਸਾਨੂੰ ਐਂ ਲੱਗਦਾ ਵੀ ਨਹੀਂ ਯਾਰ ਕੁਦਰਤ ਨੇ ਮਾਰਾ ਕੀਤਾ ਪਰ ਕੁਦਰਤ ਨਾਲ ਅਸੀਂ ਕਿੰਨਾ ਕੁਝ ਕਰ ਰਹੇ ਆਂ ਉਹ ਵੀ ਦੇਖੋ ਵਾਹਿਗੁਰੂ ਸੱਚੇ ਪਾਜਾ ਕਿਰਪਾ ਕਰੇ ਸਭ ਸੱਟਾ ਜਾਣਾ ਬੜੀ ਦੇਰ ਤੋਂ ਇਹ ਕੰਮ ਹੁੰਦੇ ਆ ਰਹੇ ਆ ਇਹ ਵੀ ਇਹ ਸਰਕਾਰਾਂ ਨੂੰ ਥੋੜਾ ਜਿਹਾ ਇਹਨਾਂ ਵੇਲੇ ਨਾ ਅਲਰਟ ਹੋਣਾ ਚਾਹੀਦਾ ਇੱਕ ਜਦੋਂ ਟੋਆ ਭਰਿਆ ਹੀ ਆ ਹੈ ਨਾ ਪਿੱਛੇ ਮੌਸਮ ਖਰਾਬ ਆ ਮੈਂ ਇਹ ਨਹੀਂ ਕਰਦਾ ਵੀ ਉਹਨੂੰ ਹੌਲੀ-ਹੌਲੀ ਯਾਰ ਹੌਲੀ-ਹੌਲੀ ਪਾਣੀ ਛੱਡਦਾ ਕੋਸ਼ਿਸ਼ ਕਰੋ ਉਹ ਜੱਕਦਮ ਤੁਸੀਂ ਕਿਉਂ ਛੱਡਦੇ ਆ ਉਹ ਜਿਹੜੇ ਇੱਕ ਤਾਂ ਮਾਈਨਿੰਗ ਕਰਕੇ ਆਪਣੇ ਰੇਤਾ ਕੱਢੀ ਜਾਂਦੇ ਆ ਉਹ ਬੰਨਾ ਬੰਨ ਵੀ ਕਮਜ਼ੋਰ ਹੋ ਗਿਆ ਸੋ ਇਸ ਕਰਕੇ ਮੈਂ ਤੇ ਇਹ ਕਹਿੰਦਾ ਵੀ ਸੱਚੇ ਪਾਤਸ਼ਾਹ ਕਿਰਪਾ ਕਰ ਮਹਰਾਵਾ ਲੋਕਾਂ ਨੂੰ ਮੱਲ ਦੇਣ ਉਹਨਾਂ ਨੂੰ ਸ਼ਕਤੀ ਦੇਣ ਆਪਣੀ ਇਹਨਾਂ ਕਿਉਂਕਿ ਬੜਾ ਔਖਾ ਭਾਜੀ ਜਿਨ੍ਹਾਂ ਦੇ ਘਰ ਹੀ ਹੈਗੇ ਔਰ ਔਰ ਦੇਖੋ ਮੱਝਾਂ ਕਿੱਦਾਂ ਯਾਰ ਬੰਦੀਆਂ ਪੰਜ-ਸੱਤ ਮੱਝਾਂ ਯਾਰ ਉਹਨਾਂ ਨੂੰ ਸੰਘਲ ਖੋਲ੍ਹਣ ਦਾ ਟਾਈਮ ਨਹੀਂ ਮਿਲਿਆ ਬਾਬਾ ਜੀ ਤੇ ਇਸ ਕਰਕੇ ਥੋੜਾ ਜਿਆ ਸਾਨੂੰ ਅਲਰਟ ਹੋਣਾ ਪਣਾ ਔਰ ਬਾਕੀ ਦੇਖੋ ਹੁਣ ਮੈਂ ਇੱਕ ਬੇਨਤੀ ਇਹ ਕਰਦਾ ਵੀ ਜਿਨ੍ਹਾਂ ਨੇ ਸੱਜਣਾ ਮਿੱਤਰਾਂ ਨੇ ਔਰ ਸਰਕਾਰਾਂ ਨੇ ਉਹਨਾਂ ਨੂੰ ਰਾਹਤ ਦਿੱਤੀ ਹੈ ਹਨਾ ਪਰ ਜਿਹੜੀ ਹੁਣ ਰਾਹਤ ਦੇਣ ਦਾ ਟਾਈਮ ਹੈ ਐਕਚੁਅਲੀ ਤਾਂ ਜਦੋਂ ਪਾਣੀ ਥੱਲੇ ਜਾਣਾ ਉਸ ਤੋਂ ਬਾਅਦ ਕਈਆਂ ਬਿਮਾਰੀਆਂ ਨੇ ਜਨਮ ਲੈਣਾ ਤੇ ਉਹਨਾਂ ਬਿਮਾਰੀਆਂ ਨਾਲ ਆਪਾਂ ਲੜਨਾ ਉਹਨਾਂ ਬਿਮਾਰੀਆਂ ਨੂੰ ਉਹਨਾਂ ਬਿਮਾਰੀਆਂ ਦਾ ਸਮਾਧਾਨ ਕਰਨ ਲਈ ਉਹ ਆਪਾਂ ਨੂੰ ਜੋ ਵੀ ਮੈਡੀਸਿਨ ਮੈਡੀਸਨ ਆ ਜੋ ਵੀ ਸੁਖ ਹੌਲਤਾ ਦੇਣੀਆਂ ਚਾਹੇ ਬਣਦੀਆਂ ਉਹ ਦੇਣੀਆਂ ਬਣਦੀਆਂ ਕਿਉਂਕਿ ਹੁਣ ਕਈਆਂ ਦੀ ਜ਼ਮੀਨ ਇਹ ਵਿਚਾਰਿਆਂ ਦੀ 10 8-8 ਫੁੱਟ ਪਾਈ ਥੱਲੇ ਟਰੈਕਟਰ ਹੀ ਪਾਈ ਥੱਲੇ ਦੱਬੇ ਗਏ ਕਿ ਉਹ ਜ਼ਮੀਨਾਂ ਉਹ ਵਾਉਣ ਲਈ ਉਹ ਬੱਤਰ ਕਰਨ ਲਈ ਆਪਾਂ ਨੂੰ ਬੜੀ ਮਿਹਨਤ ਕਰਨੀ ਪਣੀ ਐ ਸੋ ਸਾਰੇ ਰਲ ਮਿਲ ਕੇ ਆਪਾਂ ਅੱਲਾਹ ਸ਼ਰੀ ਨਾਲ ਇਹ ਕੰਮ ਕਰਾਂਗੇ ਇਹੋ ਜੀ ਗੱਲ ਨਹੀਂ ਬਾਕੀ ਬਾਬਾ ਸੱਚੇ ਪਾਸ਼ਾ ਕਿਰਪਾ ਕਰੇ ਮਹਾਰਾਜ ਕਿ ਇਤਾਂ ਦੀਆਂ ਆਫਤਾਂ ਤੋਂ ਅਸੀਂ ਨੇ ਜਾਤ ਪਾਈਏ ਤੇ ਬਾਬਾ ਮੇਰੀ ਰੱਖੇ ਕਿਉਂਕਿ ਬੜਾ ਔਖਾ ਹੁੰਦਾ ਯਾਰ ਜਿਵੇਂ ਆਪਨੇ ਵੀ ਕਹਾ ਕਿ ਸਰਕਾਰਾਂ ਨੂੰ ਪਹਿਲੇ ਧਿਆਨ ਦੇਣਾ ਚਾਹੀਦਾ ਤਾਂ ਪਹਿਲੇ ਇਹ ਅਗਰ ਧੀਰੇ ਧੀਰੇ ਪਾਣੀ نکال ਲیتے ਅਗਰ ਬਾਤ ਕੀ ਜਾਏ 2019 ਮੇ ਫਲਡ ਆਇਆ ਤਾਂ ਜਿਲੰਧਰ ਮੇ ਪੂਰੇ ਹਰਾਬ ਖਰਾਬ ਹੋ ਗਏ ਇਹ ਦੇਖੋ ਜੀ ਤੁਸੀਂ 2000 ਦੇਖੋ ਤੁਸੀਂ 2000 ਉਹ 2000 ਦੀ ਛੱਡੋ 2000 ਤੇ ਫੇਰ ਵੀ ਠੀਕ ਥੇ ਮੈਂ ਉਦੋਂ ਛੋਟਾ ਜਿਹਾ ਸੀ ਬਾਬਾ ਜੀ ਜਦੋਂ 88 ਜਾਈ ਸੀ ਹੜ੍ਹ ਹੂੰ ਆਇਜ਼ੇ ਨਾ ਤੇ ਮਾਰਾ ਹੀ ਮੇਰੇ ਲੱਖ ਲੱਖ ਪਾਣੀ ਸਾਡਾ ਪਿੰਡ ਡੁੱਬ ਗਿਆ ਹੀ ਅੱਦਾਂ ਤੇ ਉਹਦਾ ਵੀ ਇਹ ਤਰਕਾਂ ਟੁੱਟ ਗਿਆ ਇਸ ਕਰਕੇ ਸਾਨੂੰ ਅਲਰਟ ਰਹਿਣਾ ਚਾਹੀਦਾ ਸੋ ਬਾਕੀ ਜੋ ਹੋਣਾ ਉਹ ਤਾਂ ਹੋ ਹੀ ਜਾਣਾ ਪਰ ਇੱਕ ਗੱਲ ਆ ਵੀ ਜਿਹੜੀ ਆਫਤ ਆ ਆਫਤਾਂ ਨੂੰ ਜੱਠਣ ਲਈ ਅਸੀਂ ਜਿਹੜੇ ਬੰਦੇ ਲਾਏ ਉਹਨਾਂ ਨੂੰ ਅਲਰਟ ਰਹਿਣਾ ਚਾਹੀਦਾ ਇਹ ਹੀ ਗੱਲ ਆ ਬਾਕੀ ਇਸ ਮਾਚਲ ਨੂੰ ਵੀ ਬਹੁਤ ਨੁਕਸਾਨ ਹੋਇਆ ਇਸ ਵਾਰ ਭਾਈ ਉਹਨਾਂ ਦਾ ਉਹਨਾਂ ਦਾ ਜ਼ਿਆਦਾ ਮੈਨੇ ਕਿ ਰੋੜੀ ਗਿਆ ਵਿਚਾਰਿਆਂ ਦਾ ਇੱਥੇ ਚਲੋ ਫੇ ਬੰਨ ਟੁੱਟੇ ਆ ਲੋਕੀ ਵਿਚਾਰੇ ਇਧਰ ਉਧਰ ਹੋ ਗਏ ਕੁਛ ਨਹੀਂ ਹੋਇਆ ਕਈਆਂ ਨੂੰ ਮੌਕਾ ਹੀ ਨਹੀਂ ਮਿਲਿਆ ਸਮਾਨ ਚੱਕਣ ਦਾ ਉਹਨੇ ਸਿਰਫ ਆਪਣਾ ਇੱਕ ਇੱਕ ਮੈਂ ਦੇਖਦਾ ਵੀਡੀਓ ਜਿਹੜਾ ਉਹ ਕਹਿੰਦਾ ਵੀ फटाफट ਚੱਕ ਲੋ ਇੱਕ ਮਿੰਟ ਚ ਉਹਨਾਂ ਨੇ ਆਪਣਾ ਟਰੈਕਟਰ ਕੱਢਿਆ ਤੇ ਗੱਡੀ ਤੇ ਬਾਕੀ ਸਾਰਾ ਵਿਚਾਰੇ ਤਾਂ ਬੈਠੇ ਰਹੇ ਗਏ ਇਸ ਵਾਰ ਬਾਪ ਕਮਾਲ ਕਰ ਦਿਖਾਇਆ ਪੰਜਾਬੀ ਆਰਟਿਸਟ ਨੇ ਪੰਜਾਬੀ ਗਾਇਕੂ ਨੇ ਕਿਉਂਕਿ ਖੁਦ ਪਹੁੰਚੇ ਪਾਜੀ ਦੇਖੋ ਉਹਨਾਂ ਨੇ ਤਾਂ ਟਰੈਕਟਰ ਤੱਕ ਸੋ ਟਰੈਕਟਰ ਤੱਕ ਮੈਂ ਕਿਹਾ ਹਰ ਸਿੰਗਰ ਨੇ ਹਰ ਜਿਹੜਾ ਕਲਾਕਾਰ ਆ ਜਿੰਨੇ ਜੋਗਾ ਸਗਾ ਭਾਈ ਉਹਨਾਂ ਨੇ ਹੈਲਪ ਕੀਤੀ ਪੰਜਾਬੀਆਂ ਦੀ ਉਹ ਇਹ ਕਰਕੇ ਵੀ ਜਦ ਲਈ ਉਹ ਇਹ ਪ੍ਰੋਗਰਾਮ ਲਾਉਨੇ ਆ ਤੇ ਸਾਨੂੰ ਦਿੰਦੇ ਵੀ ਤਾਂ ਲੱਖਾਂ ਇਹੀ ਆ ਤੇ ਅੱਜ ਅਸੀਂ ਇਹਨਾਂ ਦੇ ਅੱਜ ਇਹਨਾਂ ਦੇ ਭਾਰੀ ਪਈ ਆ ਤੇ ਨਾਂ ਖੜਨਾ ਦੇਦਾ ਇੱਕ ਇਹੀ ਪੰਜਾਬੀ ਸੱਭਿਆਚਾਰ ਦਾ ਇੱਕ ਪਹਿਰਾਵਾ ਆ ਇਹਨੂੰ ਕਹਿੰਦੇ ਪੰਜਾਬੀ ਜਿਹੜਾ ਨਾ ਪੰਜਾਬੀ ਪੰਜਾਬੀਆਂ ਦੇ ਜਿੰਦਾਬਾਹ ਤਾਂ ਕਰਕੇ ਕਹਿੰਦੇ ਆ ਵੀ ਇੱਕ ਜਦੋਂ ਅਸੀਂ ਪੰਜਾਬੀਆਂ ਨਾਲ ਖੜ ਜਾਂਦੇ ਆ ਕੋਈ ਵੀ ਇਹ ਤਾਂ ਸਾਡੇ ਯਾਰ ਆਪਣੇ ਪੰਜਾਬ ਚ ਹੋਇਆ ਇਹ ਤਾਂ ਕਿਤੇ ਬਾਹਰ ਹੋਵੇ ਯੂਕਰੇਨ ਚੋਂ ਵੀ ਜਾ ਕੇ ਸੇ ਹੋਵੇ ਕਿਤੇ ਨਾ جنگ ਲੱਗੇ ਕਿਤੇ ਨਾ ਕੁਝ ਹੋਵੇ ਪਰ ਇਹ ਹੱਦੋਂ ਵੱਧ ਰਾਸ਼ਨ ਲੈ ਕੇ ਉੱਤੇ ਪਹੁੰਚ ਜਾਂਦੇ ਹੈਲਪ ਕਰਨ ਪਹੁੰਚ ਜਾਂਦੇ ਐਵੇਂ ਤੋਂ ਨਹੀਂ ਲੇਕਿਨ ਹੁਣ ਲੱਗ ਰਿਹਾ ਹੈ ਜਿਵੇਂ ਪਾਣੀ ਉੱਤਰ ਗਿਆ ਬਿਮਾਰੀਆਂ ਫੈਲਨੀ ਸ਼ੁਰੂ ਹੋ ਉਹ ਤਾਂ ਡੈਫਨਿਟਲੀ ਹੋ ਤਾ ਮੈਂ ਤੈਨੂੰ ਕਿ ਜੋ ਹੈਲਥ ਟੀਮ ਹੈ ਵਾ ਭੇਜੀ ਜਾਏ ਔਰ ਇੰਦਾ ਜੋ ਟ੍ਰੀਟਮੈਂਟ ਹੋ ਕੇ ਆਹ ਬਿਲਕੁਲ ਇਹ ਤਾਂ ਪਾਜੀ ਹੈ ਹੀ ਹੁਣ ਦੀ ਬਿਮਾਰੀ ਹੋਣਗੇ ਜਿਨ੍ਹਾਂ ਕੋਲ ਚਾਹਨਾ ਕੋ ਹਜੇ ਉਹਨਾਂ ਦੇ ਚੁੱਲ੍ਹੇ ਹੀ ਨਹੀਂ ਜਲਨੇ ਹੈਨਾ ਉੱਥੇ ਉਹਨਾਂ ਨੂੰ ਪ੍ਰੋਵਾਈਡ ਕਰਨਾ ਚਾਹੀਦਾ ਕੋ ਗੈਸ ਕੋਈ ਕੁਲਾ ਕੋਈ ਜੇ ਕੋ ਉਹਨਾਂ ਦਾ ਬੱਚਾ ਬਿਮਾਰ ਆ ਤਾਂ ਇਮੀਡੀਏਟਲੀ ਉਹਨੂੰ ਮੈਡੀਸਨ ਦੇਣੀ ਚਾਹੀਦੀ ਹੈ ਉੱਥੇ ਹੈਲਥ ਸਿਸਟਮ ਪਹੁੰਚਣਾ ਚਾਹੀਦਾ ਹੈ ਨਹੀਂ ਉਹ ਦੇਬ ਨੇ ਹੈ ਤਾਂ ਭਾਜੀ ਇਹ ਜੇ ਨਾਲ ਸੀ ਕੇਅਰ ਕੀਤੀ ਨਾ ਤੇ ਬਾਬਾ ਜੀ ਮਰਨਗੇ ਜੇ ਅਸੀਂ ਕੇਅਰ ਕਰ ਲਈ ਆਪਾਂ ਉਹਨਾਂ ਦੀ ਹੈਲਪ ਕਰ ਲਈ ਜਿਹਨੂੰ ਲੋੜ ਆ ਉਹਨੂੰ ਦੇ ਦੇਉ ਕਿਸੇ ਨੂੰ ਉਹ ਬਜ਼ੁਰਗਾਂ ਦੀ ਜ਼ਿਆਦਾ ਕੇਅਰ ਕਰਨੀ ਪਣੀ ਹੈ ਬੱਚਿਆਂ ਦੀ ਜ਼ਿਆਦਾ ਕੇਅਰ ਕਰਨੀ ਪੈਣੀ ਹੈ ਹਨਾ ਇਸ ਕਰਕੇ ਹੈਲਥ ਸਿਸਟਮ ਨੂੰ ਜ਼ਿਆਦਾ ਵੇਅਰ ਲੈਣ ਰਹਿਣ ਦੀ ਲੋੜ ਆ ਹੁਣ ਤੇ ਬਾਕੀ ਦੇਖੋ ਸਾਰਿਆਂ ਨੇ ਬੜਾ ਪ੍ਰੋਸਾ ਕੀਤਾ ਵੀ ਉਹ ਦਲਜੀਤ ਭਾਜੀ ਆ ਉਹਨਾਂ ਨੇ ਕਿੰਨੇ ਪਿੰਡ ਲਾਏ ਆ ਹੋਰ ਸੱਜਣ ਮਿੱਤਰਿਆ ਘੁੱਗੀ ਭਾਜੀ ਨੇ ਕਿੰਨਾ ਉਪਰਾਲਾ ਕੀਤਾ ਹਨਾ ਉਹ ਜਾ ਜਾ ਕੇ ਕਹਿੰਦੇ ਕੋਈ ਘਰ ਯਾਰ ਆਪਾਂ ਬੈਠੇ ਆ ਹਨਾ ਜੇ ਮਾਰਾਇ ਨੂੰ ਉਹਨੂੰ ਦਿੱਤਾ ਤੇ ਉਹ ਇਸ ਟਾਈਮ ਬੰਡ ਵੀ ਰਹੇ ਜੇ ਪੰਜਾਬੀਆਂ ਨੇ ਉਹਨਾਂ ਨੂੰ ਦਿਨ ਖੋਲ ਕੇ ਪੈਸਾ ਦਿੱਤਾ ਹਨਾ ਤੇ ਇਸ ਟਾਈਮ ਉਹ ਫੇ ਹੈਲਪ ਵੀ ਉਹਨਾਂ ਦੀ ਕਰ ਰਹੇ ਆ ਜੋ ਉਹਨਾਂ ਨੂੰ ਚੀਜ਼ ਦੀ ਲੋੜ ਆ ਅਸੀਂ ਵੀ ਗਏ ਸੀ ਤੇ ਪੁੱਛਿਆ ਵੀ ਕਿੰਨੇ ਚੁੱਕੇ ਹੀ ਹੈਗੇ ਆ ਹੈ ਨਾ ਬਾਕੀ ਗੱਲਾਂ ਹਾਂ ਦਾ ਨਾਂ ਨਾ ਜ਼ਰੂਰ ਮਾਨਣਾ ਚਾਹੀਦਾ ਜ਼ਰੂਰੀ ਨਹੀਂ ਕਿ ਇੱਕ ਬੰਦੇ ਕੋ ਨਹੀਂ ਪੈਸੇ ਹੈਗੇ ਤੇ ਉਹ ਵੈਸੇ ਨਾਲ ਚਲ ਜਵੇ ਉਹ ਜਾ ਕੇ ਆਪਣਾ ਦੁੱਖ ਦਰਦ ਸਮਝੇ ਹੈ ਨਾ ਤੇ ਬਾਕੀ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਮਿੱਤਰ ਪਿਆਰਿਓ ਘਰਾਵੋਂ ਉਹ ਕਾਲ ਰੁਕ ਜਿੱਦਾ ਬਾਹਰ ਉਹਨੇ ਆਪਣੇ ਆਪ ਹੀ ਤੁਹਾਡਾ ਸਾਰਾ ਕੁਝ ਸੈੱਟ ਕਰ ਦੇਣਾ ਇਹ ਲੋਕ ਤੁਹਾਨੂੰ ਐਕਚੁਅਲੀ ਡੋਪਣਾ ਚਾਹੁੰਦੇ ਪੰਜਾਬ ਨੂੰ ਤਾਂ ਪੰਜਾਬ ਡੱਬਾ ਨਹੀਂ ਪੰਜਾਬ ਤੇ ਬੜੀਆਂ ਮਸੀਬਤਾਂ ਆਈਆਂ ਬੜੀ ਢੇਰ ਤੋਂ ਪੰਜਾਬ ਤਸ਼ੱਦਦ ਸਹਿ ਰਿਹਾ ਪਰ ਉਹ ਜਦੋਂ ਅਕਾਲ ਪੁਰਖ ਤੁਹਾਡੇ ਨਾਲ ਹੈ ਨਾ ਫਿਰ ਕੋਈ ਵੀ ਆ ਜਵੇ ਮਾਈ ਦਾ ਲਾਲ ਤੇ ਪੰਜਾਬ ਡੁੱਬਦਾ ਨਹੀਂ ਅਸੀਂ ਤਾਂ ਪੰਜਾਬ ਦੀ ਪੰਜਾਬ ਦੀ ਤਾਂ ਖੈਰ ਮੰਗਦੇ ਹੀ ਮੰਗਦੇ ਤੇ ਬਾਹਰਲੇ ਮੁਲਕਾਂ ਦੇ ਮੰਗਦੇ ਆ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਅੱਛਾ ਸੰਦਰ ਸਾਹਿਬ ਅਗਰ ਬਾਤ ਕੀ ਜੇ ਅੱਜ ਪੰਜਾਬ ਮੇਂ ਤੋਂ ਪਹਿਲੀ ਫਲਡ ਆਈ ਕਿ ਸਾਨੂੰ ਕੀ ਫਸਲें ਬਰਬਾਦ ਹੋ ਗਈਆਂ ਹਾਂ ਅਬ ਸੁਪਰੀਮ ਕੋਰਟ ਦੁਆਰਾ ਇਹ ਕਹਿਣਾ ਕਿ ਅਗਰ ਪ੍ਰਾਲੀ ਜੜਾਤੇ ਤੇ 2-4 ਘੂਟ ਆ ਕੇ ਅੰਦਰ ਕਰਦੇ ਰਹਿਣਾ ਚਾਹੀਏ ਕਾਰਵਾਈ ਕਰਨੀ ਚਾਹੀਏ ਇਸੇ ਲਈ ਕਰਕੇ ਸਿਖਾਓ ਦੇਖੋ ਯਾਰ ਇਹ ਸੁਪਰੀਮ ਕੋਰਟ ਕਿਥੇ ਮੈਂ ਦੇਖੋ ਉਹਨਾਂ ਨੇ ਕੋਈ ਆਰਡਰ ਪਾਸ ਕੀਤਾ ਹੈ ਹੈਨਾ ਤੇ ਉਹ ਵੈਸੇ ਉਹਨਾਂ ਨੂੰ ਮੰਨਣਾ ਚਾਹੀਦਾ ਆਰਡਰ ਤੇ ਆਰਡਰ ਨਹੀਂ ਆਪਾਂ ਕੌਣ ਹੁੰਨੇ ਆ ਤੇ ਬਾਕੀ ਕਿਸਾਨਾਂ ਨੂੰ ਰਲ ਮਿਲ ਕੇ ਉਹਨਾਂ ਨੇ ਬੈਠ ਕੇ ਸਮਝੌਤਾ ਕਰਨਾ ਵੀ ਸਾਨੂੰ ਕੀ ਚਾਹੀਦਾ ਕਰਨਾ ਚਾਹੀਦਾ ਪਰਾਲੀ ਤੋਂ ਕੀ ਕੁਝ ਬਣਨਾ ਚਾਹੀਦਾ ਉਹ ਸਰਕਾਰ ਨੂੰ ਵੀ ਸੁੱਖ ਸੁਲਤਾਨ ਦੇਣੀਆਂ ਚਾਹੀਦੀਆਂ ਵੀ ਲਿਓ ਵੀ ਤੁਹਾਡੀ ਪਰਾਲੀ ਇਹੀ ਚੱਕ ਲੈਣੇ ਹੈਨਾ ਜੋ ਗੱਤਾ ਬਣਾ ਲਓ ਜਾਂ ਕੋਈ ਹੋਰ ਚੀਜ਼ਾਂ ਬਣਾ ਲਓ ਬੜੀਆਂ ਚੀਜ਼ਾਂ ਬਣਦੀਆਂ ਪਰਾਲੀ ਤੋਂ ਐਹੋ ਜੀ ਗੱਲ ਨਹੀਂ ਤਾਂ ਕਿ ਉਹਨਾਂ ਨੂੰ ਉਹ ਸੁੱਖ ਸੁਲਤਾਨ ਦਿਓ ਕਿ ਉਹ ਸਾੜਨ ਤੇ ਮਜਬੂਰੀ ਨਾ ਹੋਣ ਬਾਕੀ ਸਾੜਨੀ ਵੀ ਨਹੀਂ ਚਾਹੀਦੀ ਮੈਂ ਤੇ ਇਹ ਗੱਲ ਕਹਿਣਾ ਕਿਉਂਕਿ ਦੇਖੋ ਕਈਆਂ ਨੂੰ ਅਸਥਮਾ ਹੋਇਆ ਹੁੰਦਾ ਇਹ ਬਜ਼ੁਰਗ ਲੰਘਦੇ ਆ ਹਨਾ ਇੱਕ ਪਰਿਵਾਰ ਦਾ ਬਿਲਕੁਲ ਧੂਏ ਨਾਲ ਬਿਲਕੁਲ ਬੁਰਾ ਹਾਲ ਹੋ ਗਿਆ ਸੀ ਮੇਰਾ ਬ੍ਰਦਰ ਹੀ ਜਾਣਦੇ ਆ ਮੇਰਾ ਵੱਡਾ ਭਰਾ ਜਾਣਦੇ ਆ ਸੀ ਤੇ ਉਹ ਕਹਿੰਦਾ ਯਾਰ ਇੰਨਾ ਧੂਆਂ ਮਲ ਕੇ ਲੰਘਣਾ ਮਲ ਕੇ ਦਬਰ ਹੋ ਗਿਆ ਇਸ ਕਰਕੇ ਜੋ ਕੋਰਟ ਕਹਿੰਦੀ ਬਾਈ ਕੋਰਟ ਸਹੀ ਨਹੀਂ ਹੈ ਐਡੀਆਂ ਗੱਲਾਂ ਨਹੀਂ ਆਨ ਆਰਡਰ ਹੈ ਕੋਰਟ ਦਾ

ਬੇਨਤੀ ਕਰਦਾ ਭਰਾਵਾ ਜਿਹੜੋ ਜੋ ਵੀ ਸੁੱਖ ਸਹੂਲਤਾਂ ਲੋਕਾਂ ਨੂੰ ਤੁਸੀਂ ਦੇਣ ਲਈ ਆਏ ਹੋ ਦਿਓ ਤੁਸੀਂ ਹਿੱਤਾਂ ਦੀ ਰਾਖੀ ਕਰਨ ਲਈ ਆਏ ਆ ਉਹਨਾਂ ਦੇ ਹਿੱਤਾਂ ਦੀ ਰਾਖੀ ਕਰੋ ਬਾਕੀ ਮੈਂ ਤਾਂ ਇਹ ਸਰਕਾਰ ਨੂੰ ਕਹਿੰਦਾ ਵੀ ਉਹਨਾਂ ਨੂੰ ਤੁਸੀਂ ਦੇਖੋ ਤੁਸੀਂ ਵੱਡੇ ਵੱਡੇ ਵਾਅਦੇ ਤਾਂ ਕਰ ਲਏ ਨੇ ਫਿਰ ਜਦੋਂ ਪੂਰੇ ਨਹੀਂ ਹੁੰਦੇ ਫਿਰ ਲੋਕੀ ਪਰੇਸ਼ਾਨ ਨਮਾਲਾ ਦਾ ਦੇਖੋ ਕੀ ਹਾਲ ਹੋਇਆ ਹਨਾ ਇਹ ਕਰਕੇ ਕਈ ਲੋਕ ਵੀਡੀਓ ਕਰਦੇ ਵੀ ਇਸ ਤੋਂ ਬਾਅਦ ਹੁਣ ਆਪਣੇ ਮੁਲਕ ਦਾ ਇਹ ਕਰਕੇ ਮੈਂ ਸਾਰੀਆਂ ਸਰਕਾਰਾਂ ਕੇ ਬੇਨਤੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਹੈਲਪ ਕਰੋ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੋ ਨਾ ਕਿ ਉਹਨਾਂ ਦੇ ਹਿੱਤਾਂ ਦੇ ਡਾਕਾ ਮਸ਼ੀਨ ਦੇਖਿਓ ਵਾਲੀ ਜਿਸ ਦੇ ਨਾਲ ਕੋਲਾ ਤਿਆਰ ਹੁੰਦਾ ਮਸ਼ੀਨ ਮੈਨੂੰ ਕਿੱਥੇ ਜਾਣ ਦੇਣਾ ਮੈਨੂੰ ਦੇਖਣ ਕਿੱਥੇ ਆਈ ਹੈ ਮਸ਼ੀਨ ਇਹ ਕਿੰਦਰ ਚ ਹੈ ਕਿੰਦਰ ਕਿੱਥੇ ਪਈ ਕਿੱਥੇ ਹੈ ਇਹ ਇੰਡਸਟਰੀ ਮੈਂ ਕੋ ਗੈਂਡੋਰਾ ਸਾਹਿਬ ਨੂੰ ਤਰਲਾ ਕਰਕੇ ਧਿਆਨ ਦੇਖਿਆ ਮੈਂ ਕਿਦਾਂ ਦੀ ਆ ਉਹ ਆ ਗਈ ਆ ਸਰਵੋਤ ਸਰਵੀ ਹੈ। ਬਹੁਤ ਜਲਦੀ ਵੀ। ਅਸੀਂ ਖਬਰੇ ਵੀ ਕੀਤੀ ਹੈ। ਨਾਲੇ ਕਹਿੰਦੇ ਉਹ ਖਰੀਦਣ ਚ ਅਸਮਰਥ ਨਹੀਂ ਰਹੇ ਉਸੇ। ਜਿਹੜੇ ਇੰਡਸਟਰੀ ਵਾਲੇ ਲੈ ਕੇ ਆਏ ਉਹ ਆਲਰੇਡੀ ਕੋਲਾ ਬਣਾ ਰਹੇ ਹੈਗੇ। ਅੱਛਾ। ਤੇ ਠੀਕ ਹੈ ਯਾਰ ਇਹਨਾਂ ਨੂੰ ਕਰ ਲੈਣਗੇ ਇਹ ਦਾਪਾੜਾ। ਮੋਰਨ ਮਸ਼ੀਨ ਲਈ ਤਿਆਰ ਹੈ। ਉਸਲੀ ਹੋਣੇ ਕਾਰਨ ਸਰਕਾਰ ਲਈ। ਕਿੰਨੀ ਕਾਸਟਲੀ ਹੈ? 2.5 ਕਰੋੜ। ਉਹ 2.5 ਕਰੋੜ ਯਾਰ। ਵੇ ਸਰਕਾਰ ਕਰੇ ਕੋਈ ਐਨਆਰਪੀਰ ਕਰਨ। ਉਹ ਆਪਣੇ ਜਿਹੜੇ ਸੱਜਣ ਮਿੱਤਰ ਹੈਗੇ ਆ। ਹੈਨਾ? ਦਾਨੀ ਸੱਜਣ। ਉਹ ਵੀ ਕਰ ਸਕਦੇ ਯਾਰ ਇੰਦੀ ਤਾਂ ਕੋਈ ਗੱਲ ਨਹੀਂ। ਹਣੇ ਜੇ ਲੋਕਾਂ ਨੂੰ ਤੁਸੀਂ ਦੇਖੋ ਜੀ ਜੇ ਤਾਂ ਲੋਕਾਂ ਨੂੰ ਤੁਸੀਂ ਸੁੱਖ ਸੂਤ ਤਾਂ ਦੇਣੀਆਂ ਫੇਰ ਕੋਈ ਔਖਾ ਨਹੀਂ ਜੇ ਨਹੀਂ ਦੇਣੀਆਂ ਇਹ ਤਾਂ ਠੀਕ ਹੈ ਫੇਰ ਤਾਂ ਔਖਾ ਹੀ ਔਖਾ ਹੈ ਹਣ ਇਹ ਗੱਲ